Audio Jungle. Preview. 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 Preview.
ਜੀ ਕੀ ਨਾਂ ਜੀ ਆਪਣਾ?
ਮਨਜੀਤ ਕੌਰ ਟੇਕ ਸਿੰਘ।
ਕਿਹੜਾ ਪਿੰਡ ਹੈ ਜੀ?
ਤਰਮਾਲਾ ਜੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਸੜਕ ਬਾਰੇ?
ਆ ਸੜਕ ਵਾਲੇ ਜੀ ਕਹਿਣਾ ਚਾਹੁੰਦੇ ਆ, ਸਾਨੂੰ ਡੋਬੀ ਜਾਂਦੇ ਆ।
ਇਹ ਕੌਣ ਡੋਬ ਰਿਹਾ ਤੁਹਾਨੂੰ ਇਹ?
ਇਹ ਸਾਨੂੰ ਆ ਖੇਤ ਵਾਲੇ ਪੱਪੀ ਸਿੰਘ।
ਪੁਰਾਣਾ ਸਰਪੰਚ ਜੀ।
ਪੁਰਾਣਾ ਸਰਪੰਚ।
ਪੁਰਾਣਾ ਸਰਪੰਚ ਜੀ ਇੱਥੇ ਗੰਦ ਮਾਰ ਰਿਹਾ ਸਾਡੇ ਬਾਰਾਂ ਦੇ ਅੱਗੇ, ਤੇ ਕੋਈ ਇਹਦਾ ਹੱਲ ਵੀ ਹੋਣਾ ਚਾਹੀਦਾ। ਤੇ ਇਦੋਂ ਪਹਿਲਾਂ ਇਹਦੇ ਇਸ ਪਾਸੇ ਕੁਝ ਨਹੀਂ ਸੀ, ਹੁਣ ਹਰ ਗਿਆ ਤਾਂ ਨਰਕ ਬਣਾਈ ਜਾਂਦਾ ਸਾਡੇ ਬਾਰਾਂ ਦੇ।
ਬਣਾਈ ਜਾਂਦਾ, ਸਾਨੂੰ ਡੋਬੀ ਜਾਂਦੇ, ਸਾਡੇ ਬੱਚੇ ਡਿੱਗੀ ਜਾਂਦੇ ਵਿੱਚ, ਸਕੂਲੋਂ ਆਉਂਦੇ ਵਿਚਾਰੇ ਡਿੱਗ ਜਾਂਦੇ ਇੱਥੇ।
ਤੇ ਇੱਥੇ ਲੰਘਣ ਦਾ ਕੋਈ ਹਾਲ ਨਹੀਂ ਬੱਚਿਆਂ ਦੇ।
ਕੋਈ ਹਾਲ ਨਹੀਂ ਸਾਡਾ। ਅਸੀਂ
ਨਹੀਂ, ਇੱਥੇ ਜ਼ਮੀਨ ਇਹ ਖਾਲਾ ਕਿਵੇਂ, ਇੱਕ ਹੀ ਸਿਸਟਮ ਹੈ ਖਾਲੇ ਦਾ ਇਹ?
ਇਹ ਖਾਲਾ ਜੀ ਹੁਣ ਪਾਣੀ ਤੇ ਨਿਮਾਣ ਨੂੰ ਆਊਗਾ ਜੀ ਐ ਨੂੰ, ਇਹ ਆਂਦੇ ਵੀ ਇੱਧਰ ਨੂੰ ਪਾਣੀ ਨਾ ਆਵੇ, ਅ, ਪਿੱਛੇ ਨੂੰ ਜਾਵੇ ਪਿੰਡ ਨੂੰ ਪਾਣੀ।
ਪਿੰਡ ਦੇ ਵਿੱਚ ਵੜੇ।
ਪਿੰਡ ਦੇ ਵਿੱਚ ਵੜੇ।
ਅਸੀਂ ਐਤਕੀ ਪਿੰਡ ਦੇ ਨੇ ਬਣਾਇਆ ਨਹੀਂ ਮੈਨੂੰ, ਤੇ ਪਿੰਡ ਦੇ ਤੇ ਐਤਕੀ ਵਿਰੁੱਧ ਹੋ ਗਿਆ ਜੀ ਇਹ।
ਵਿਰੋਧੀ ਪਾਰਟੀ 'ਚ ਵੀ ਕਹਿੰਦਾ ਵਿੱਕੀ ਨੂੰ ਕਾਹਤੋਂ ਬਣਾਤਾ? ਵਿੱਕੀ ਵੀ ਸਾਡਾ ਧੀ ਪੁੱਤ ਸੀ, ਉਹਨੂੰ ਅਸੀਂ ਬਣਾਇਆ ਸਾਰੀ ਸਹਿਮਤੀ ਨਾਲ ਪਿੰਡ ਦੀ ਨਾਲ। ਉਹ ਵੀ ਸਾਡਾ ਬੱਚਾ ਹੈ। ਉਹਨੂੰ ਵੀ ਵਿਚਾਰੇ ਨੂੰ ਮੌਕਾ ਮਿਲਿਆ, ਮੌਕਾ ਦਿੱਤਾ ਸਾਰੇ ਭੈਣ ਭਰਾਵਾਂ ਨੇ।
ਜੀ ਤੁਹਾਡਾ?
ਸਰਬਜੀਤ ਪ੍ਰਧਾਨ ਹੈ ਜੀ।
ਕਿਹੜਾ ਪਿੰਡ ਹੈ ਜੀ?
ਤਰਮਾਲਾ।
ਅੱਛਾ, ਜੋ ਵਿੱਕੀ ਸਰਪੰਚ ਬਣਿਆ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਕਹਿਣਾ ਚਾਹੁੰਦੇ ਆ ਵੀ ਬਹੁਤ ਚੰਗਾ ਮੁੰਡਾ ਇਹ, ਤੇ ਬਹੁਤ ਪਹਿਲਾਂ ਵੀ ਕੰਮ ਸਵਾਰਦਾ ਸੀ, ਹੁਣ ਵੀ ਸਾਡੇ ਕੰਮ ਸਵਾਰੂਗਾ।
ਤੇ ਜਿਹੜੇ ਇਸ ਤੋਂ ਪਹਿਲਾਂ ਸਰਪੰਚ ਸੀ ਉਹ ਕਿਵੇਂ ਸੀ?
ਉਹਨਾਂ ਦੇ ਕੰਮ ਉਹਨਾਂ ਨੇ ਗੇਟ ਹੀ ਨਹੀਂ ਖੋਲਣਾ ਸੀ ਜੀ, ਗੇਟ ਹੀ ਨਹੀਂ ਖੋਲਦੇ ਸੀ, ਬਾਹਰ ਚ ਖੜੇ ਸੁੱਕ ਜਾਂਦੇ ਸੀਗੇ ਧੁੱਪ 'ਚ, ਤੇ ਗੇਟ ਨਹੀਂ ਖੋਲਦੇ ਸੀ। ਵੀ ਸਾਨੂੰ ਤਾਂ ਆਹੀ ਸਰਪੰਚ ਚੰਗਾ ਹੈ। ਕਿਉਂ ਅਸੀਂ ਸਿੱਧੇ ਜਾ ਵੜਦੇ ਘਰੇ ਤੇ ਸਾਡੀ ਗੱਲ ਸੁਣਦਾ। ਰਾਤ ਨੂੰ ਸੱਦ ਲਈਏ ਵਿੱਕੀ ਨੂੰ, ਰਾਤ ਨੂੰ ਹੀ ਆਉਂਦਾ, ਅੱਗੇ ਪਿੱਛੇ ਨਹੀਂ। ਉਹਨਾਂ ਨੇ ਕਦੇ ਗੇਟ ਨਹੀਂ ਖੋਲਿਆ। ਇਹ ਇਹ ਮੁੰਡਾ ਬਹੁਤ ਚੰਗਾ ਹੈ। ਅੱਗੇ ਪਿੱਛੇ ਸਾਰੇ ਭੈਣ ਭਰਾਵਾਂ ਦਾ ਦੁੱਖ ਸੁੱਖ ਵੇਂਦਾ।
ਹਾਂਜੀ ਸਰਪੰਚ ਸਾਹਿਬ, ਜਿਹੜੀ ਚੋਣ ਜਿੱਤੇ ਹੋ, ਕੀ ਕਹਿਣਾ ਚਾਹੁੰਦੇ ਹੋ ਪਿੰਡ ਨਿਵਾਸੀਆਂ ਨੂੰ?
ਪਹਿਲਾਂ ਤਾਂ ਜੀ ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ ਤੇ ਇੰਨਾ ਮਾਨ ਸਨਮਾਨ ਦਿੱਤਾ ਤੇ ਸੁੱਖ ਸ਼ਾਂਤੀ ਨਾਲ ਇਲੈਕਸ਼ਨ ਹੋਇਆ। ਮੈਂ ਸਾਰੇ ਨਗਰ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦਾ ਜੀ।
ਤੇ ਜੋ ਵਿਕਾਸ ਦੇ ਮੁੱਦੇ ਲੈ ਕੇ ਚੱਲੇ ਹੋ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਆਉਣ ਵਾਲੇ ਟਾਈਮ 'ਚ ਸਾਰੇ ਜਿਹੜੇ ਕੀਤੇ ਵਾਅਦੇ ਅਸੀਂ ਪੂਰੇ ਕਰਾਂਗੇ, ਸਾਰੇ ਕੰਮ ਪੂਰੇ ਕਰਾਂਗੇ ਜਿਹੜੇ ਅਧੂਰੇ ਪਏ ਆ।
ਜੋ ਹੁਣ ਪਿਛਲੇ ਸਰਪੰਚੀ ਵੇਲੇ ਸੜਕਾਂ ਦਾ ਬੁਰਾ ਹਾਲ ਹੈ, ਲੋਕਾਂ ਨੇ ਦੱਸਿਆ ਵੀ ਉਸ ਨਾਲੋਂ ਤਾਂ ਇਹ ਸਰਪੰਚ ਦੀ ਚੰਗੇ ਲੱਗਦੇ ਨੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਉਹ ਤਾਂ ਜੀ ਆਉਣ ਵਾਲੇ ਟਾਈਮ ਦੇ ਵਿੱਚ ਸਾਰੇ ਕੰਮ ਪੂਰੇ ਕਰ ਦਿਆਂਗੇ, ਪੂਰੇ ਕਰਨ ਤੋਂ ਬਾਅਦ ਹੀ ਗੱਲ ਕਰਾਂਗੇ।